ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਪਹਾਉਂ ਦਾ ਡੇਰੀ ਫਾਰਮ 5811 ਦੇ ਅੱਜ ਦੀ ਵੀਡੀਓ ਲੱਗੇ ਆ ਬਡਾਉਣ ਪਿੰਡ ਮਾਲਾ ਖੇੜੀ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ ਇੱਕ ਬਿਲਕੁਲ ਤਾਜੀ ਤੇ ਇੱਕ ਗੱਭਣ ਤਿਆਰ ਆ ਆਪਾਂ ਪਹੁੰਚਿਆ ਵੀ ਇਸ ਛੇਰੇ ਦੇ ਕੋਲ ਤੇ ਆਜੋ ਕਰਦੇ ਆਂ ਵੀਰ ਨਾਲ ਗੱਲਬਾਤ ਪੁੱਛ ਦੇਣਾ ਦੀ ਡਿਟੇਲ ਸਤਿ ਸ੍ਰੀ ਅਕਾਲ ਭਾਜੀ ਸਤਿ ਸ੍ਰੀ ਅਕਾਲ ਵੀਰ ਜੀ ਸਤਿ ਸ੍ਰੀ ਅਕਾਲ ਜੀ ਹੋ ਸਨੋ ਠੀਕ ਠਾਕ ਜੀ ਵਧੀਆ ਵਧੀਆ ਕਿਰਪਾ ਦੇ ਗੁਰੂ ਰਾਮਦਾਸ ਜੀ ਚਲੋ ਕਿਰਪਾ ਹੀ ਚਾਹੀਦੀ ਆ ਜੀ ਇਹ ਵੀਰ ਜੀ ਆਪਣਾ ਨਾਮ ਤੇ ਡਰੈਸ ਦੱਸਿਓ ਨਾਮ ਮੇਰਾ ਸ਼ਿਰਾ ਜੀ ਪਿੰਡ ਮਾਲਾ ਕਿੜੀ ਤਹਿਸੀਲ ਜੀ ਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਫੋਨ ਨੰਬਰ 98145 ਤੇ 617 ਠੀਕ ਹੈ ਜੀ ਹਾਂਜੀ ਤੇ ਸੂਈ ਤੋਂ ਕਰੀਏ ਸ਼ੁਰੂਆਤ ਕੇ ਗੱਪਾਂ ਰਿਕਾਰਡ ਕਰ ਲਈਏ ਵੀਰ ਜੀ ਠੀਕ ਹੈ ਜੀ ਦੱਸਿਓ ਭਾਈਏ ਕਿੰਨਾ ਸਵੇਰ ਵਸਦੀ ਜੀ ਇਹ ਵੀਰ ਜੀ ਦੁਜਾ ਸਵੇਰ ਸੂਈ ਜੀ ਅੱਛਾ ਇਹ ਢਾਲੀ ਝੋਟੀ ਜੀ ਬੇ ਇਹ ਦੇਖ ਕਰਦੇ ਮੰਨ ਲਓ ਕਿ ਕਰਮਾ ਵਾਲੀ ਲੈਣ ਕੇ ਬੈਣਗੇ ਕਰੂਗੀ ਠੀਕ ਹੈ ਠੀਕ ਹੈ ਉਹ ਵੀ ਗੱਧ ਬਲੈਕ ਆ ਕਿ ਪੂਰ ਸਾਹ ਦੀ ਵਾਲ ਤੇ ਦੂਜਾ ਸਰੋ ਸੋਈ ਦੀ ਵੀ ਇਸ ਟਾਈਮ ਤੇ ਮੰਨ ਲਓ ਬਿਲਕੁਲ ਦੋ ਤਨਾਂ ਦੇ ਨਾਲ ਦੀ ਸੋਈ ਆ ਪਿਛੇ ਮੇਲ ਕਾਫ ਆ ਅੱਛਾ ਹੀ ਮੇਲ ਲਿਆ ਮੇਰੇ ਸਾਹਮਣੇ ਮੈਂ ਵੀ ਨਹੀਂ ਜਿਰੂ ਇਹ ਆਹ ਹੋਲਾ ਜੀ ਆ ਮੇਲ ਕਾਫ ਜੀ ਵੀਰ ਜੀ ਵੱਧ ਤੋਂ ਵੱਧ ਤਿੰਨਾਂ ਚੋਂ ਦਨਾਂ ਦੀ ਸੋਈ ਥੱਲੇ 10 ਕਿਲੋ ਬੋਲੀ ਹੋ ਵੀ ਗਈ ਜੇ ਛੁੱਡੀ ਕੋਲ ਠੀਕ ਹੈ ਠੀਕ ਹੈ ਜਿੰਨੇ ਮੰਨ ਲਓ ਵੀ ਆਪਣੀ ਬਾਕੀ ਮੇਰੇ ਨਾਲ ਮੰਦੀ ਮੰਨ ਲਓ ਵੀ ਜੀ ਸੇਵਾ ਤੇ ਆ ਦੁੱਧ ਅੱਛਾ ਜੀ ਅੱਜ ਇਸ ਟਾਈਮ ਤੇ ਇੰਨਾ ਮੌਕੇ ਤੇ ਤਿਆਰ ਹੈ ਵੈਸੇ ਝੋਟੀ ਮੰਨ ਲਓ 13 ਕਿਲੋ ਦੁੱਧ ਉਹ ਕਹਿੰਦੇ ਖੁੱਲਾ ਦੁੱਧ ਦਿੰਦੀ ਹੈ ਠੀਕ ਹੈ ਠੀਕ ਹੈ ਲਓ ਜੀ ਜੈੱਡ ਬਲੈਕ ਤੇ ਕਾਦੇ ਕਾਣ ਸੀ ਚੰਗਾ ਆ ਗਿਆ ਸੁਆ ਦੂਸਰਾ ਭਾਜੀ ਦੂਸਰਾ ਦੂ ਠੀਕ ਹੈ ਲਓ ਜੀ ਦੂਸਰਾ ਸੁਆ ਜੇ ਤੇ ਫੇਰ ਕੁਆਲਿਟੀ ਵੀ ਚੈੱਕ ਕਰ ਸਕਦੇ ਜਿਹੜਾ ਲੀ ਆ ਗਈ ਇਸ ਟਾਈਮ ਜਿਹੜਾ ਮੌਕੇ ਦੇ 10 ਲੀਟਰ ਬੋਲਾ ਬੋਲਾ ਤਿਆਰ ਆ ਤੇ ਹਵਾਨਾ ਵੀ ਦਿੰਦੀ ਨਾਲ ਆ ਗਿਆ ਜੀ ਹੜ ਥਾਂ ਤੋਂ ਵੀ ਚਰਮ ਵਾਲੇ ਨੂੰ ਐ ਨੋਕ ਵਾਲਾ ਲੱਗਾ ਪਿਆ ਤੇ ਨੋਕ ਵਾਲੇ ਥਾਂ ਦੀ ਜਿਹੜਾ ਚਵਾਈ ਬਹੁਤ ਜਿਆਦਾ ਨਰਮ ਹੁੰਦੀ ਆ ਲੋ ਜੀ ਫੇਸਬੁਕ 'ਤੇ ਕੀ ਕਰ ਸਕਦੇ ਤੁਸੀਂ ਅਗਲੀ ਸਾਰਤ ਤੋਂ ਵੀ ਜਰੂਰ ਆਪਾਂ ਦਿਖਾਵਾਂਗੇ ਕਿਵੇਂ ਛੇਡਾਂ ਦਾ ਜਿਹੜਾ ਥਾਂ ਕੱਲਾ ਕੱਲਾ ਲੱਗਾ ਪਿਆ ਵਾ ਆਹ ਨੋਹੋ ਜੀ ਕੀ ਕਰ ਸਕਦੇ ਤੁਸੀਂ ਆਪ ਪੇਂਟਿੰਗ ਵਾਲਾ ਆ ਗਿਆ ਦੇਖ ਅੱਡਾ ਵੇਜੀ ਬੱਚਾ ਲੋ ਆ ਕੇ ਪਤਾ ਰਮਵਾ ਦੇਣਾ ਠੀਕ ਹੈ ਜੀ ਇਹ ਉਹ ਸਾਰੇ ਇਹ ਪਹਿਨਾ ਹਾਂਜੀ ਲਾ ਦੇ ਜੀ ਇਹ ਲੋ ਲਾ ਦੇ ਲਾ ਦੇ ਪਾਓ ਪੜਦਾ ਉਹ ਬਾਡੀ ਲੈ இது பச்சாதாமா சன்னி தர ஜாந்தوني தெலே ਠੀਕ ਨਾਲ बरोबर आहे ਸੇਗਾ ਪਪਾ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਜੀ ਵਧੀਆ ਜੀ ਵਧੀਆ ਤੁਸੀਂ ਖਾਓ ਚੜ੍ਹਦੀ ਕਲਾ ਜੀ ਪਾਣੀ ਲਵਾਉਣਾ ਥੋੜੇ ਜਿਹਾ ਥੋੜਾ ਬੇਰ ਪਾਣੀ ਲਾ ਦੇ ਕਿਤੇ ਜੇ ਪਾਣੀ ਗੱਲਾ ਲਗਾ ਕੋਧਰੋਂ ਲੈ ਲਾ ਨਾ ਨੂੰ ਵੇਖੀ ਮੜਾਇਆ ਏ ਕੋਣ ਅਗੀਨ ਫੋਨ ਤੋਂ ਵਾਦੋ ਵਿੱਚ ਲੋ ਵੀ ਲੱਗ ਜੇ ਨਾਲ ਆਪਾਂ ਤੁਹਾਨੂੰ ਆਪ ਸਮਾਰਟ ਚੈੱਕ ਕਰਾਉਂਦੇ ਤੁਹਾਨੂੰ ਐਨ ਕੱਲਾ ਟੜਾ ਗੱਲੇ ਗੜਵਾ ਪਸਮਾਓ どう<い> ਇਹ ਕਿਰੋੜੀ ਕੀ ਗੱਲ ਹੈ ਲੋੜੀ ਅਗਲੇ ਥਾਂ ਦੀ ਚਵਾਈ ਦਾ ਪਾਣੀ ਬਹੁਤ ਦੇ ਘਾਰਿਆ ਬਿਲਕੁਲ ਨਰਮ ਚਵਾਈ ਗਾੜ ਕਹੇਗਾ ਦੁਪਾਈ ਜੀ ਗਾੜ ਦੀ 1.5 ਕਿਲੋ ਲੱਗ ਜਣੇ ਮਾਰਾ ਹੋ ਗਿਆ ਠੀਕ ਹੈ ਠੀਕ ਹੈ ਉਹ ਯਾਰ ਮਗਰ ਲੈ ਤਾ ਨਾਲ ਲੱਗੀ ਜੇ ਚਵਾਈ ਇਹ ਬਿਲਕੁਲ 골ਤਾ ਬਹੁਤ ਸੁੰਦਰ ਬਟਵਾਈ ਠੀਕ ਹੈ ਜਵਲੀ ਚਵਾਈ ਚੁਰੀ ਮਾ ਜਵਾਬ ਜੀ ਇੱਥੇ ਗੜਵਾ ਠੀਕ ਕਿ ਵੀਰ ਭਰਾ ਕੋਲੋਂ ਮਾਨੂੰ ਰੁਪਈਏ ਲੈਣੇ ਆ ਤੇ ਉਹਨੂੰ ਪੈਸਾ ਮੁੱਲ ਮੋੜ ਕੇ ਦੇਣਾ ਠੀਕ ਹੈ ਇਹ ਗੱਲ ਸਹੀ ਹੈ ਬਿਲਕੁਲ ਸਹੀ ਗੱਲ ਹੈ ਜੀ ਤੇ ਇਹ ਵੀਰ ਜੀ ਲੈ ਆਈਦੇ ਮੰਨ ਲਓ ਪੀਸ ਲੱਬ ਲੱਬ ਕੇ ਦੁੱਧ ਵਾਲੇ ਲੈ ਆਈਦੇ ਆ ਠੀਕ ਹੈ ਠੀਕ ਹੈ ਤੇ ਘਰਾਂ ਚੋਂ ਤੁਹਾਨੂੰ ਪਤਾ ਮਿਹਨਤ ਤੇ ਬੜੀ ਲੱਗਦੀ ਯਾਰ ਰੋਟੀ ਕਰਨਾ ਤੁਹਾਨੂੰ ਪਤਾ ਆ ਕੱਲ ਨੂੰ ਸਾਰੀ ਦਿਹਾੜੀ ਫਿਰਦੇ ਰਹੇ ਜਾਂ ਆ ਕੇ ਸ਼ਾਮਾਂ ਨੂੰ ਦੋ ਨਹੀਂਆਂ ਲੱਗੀਆਂ ਆਪਾਂ ਤਾਂ ਦੋ ਹੀ ਲੈਣੀਆਂ ਜਵੇੜੀ ਚ ਪਾਤੀਆਂ ਅੱਛਾ ਅੱਛਾ ਠੀਕ ਹੈ ਦੇਖੋ ਫਿਰ ਉਹ ਖਾਦੋ ਜਵਾਬ ਪਸੰਦ ਜੀ ਕੀ ਕਰ ਸਕਦੇ ਤੁਸੀਂ ਅਣ ਸੱਦਾ ਕਲਾ ਥਾੜਾ ਲੱਗਾ ਵਿਆਹ ਵਾ ਤੇ ਬਾਈ ਜੀ ਦਾ ਮੁੱਲ ਫਿਰ ਮੁੱਲ ਵੀ ਜੀ ਇੱਕ ਵੀ ਕਰ ਲਈਏ ਦਾ ਇਹ ਹਾਂ ਨਾ ਹੀ ਕਰੀਏ ਜਿੱਥੇ ਗਿਆ ਛੱਡ ਨਹੀਂ ਆਪਾਂ ਹੋਰ ਛੱਡ ਦੇ ਇੱਧਰ ਹੋਰ ਛੱਡ ਦਈਏ ਹਾਂਜੀ ਤੇ 95 ਜੀ ਵਿੱਚ ਦੀ 200 ਰੁਪਇਆ ਛੋਟ ਹੀ ਕਰਾਂਗੇ ਠੀਕ ਹੈ ਲੋ ਜੀ 95200 ਰੁਪਇਆ ਛੋਟ ਤੇ 13 ਲਓ ਨਿਕਾ ਜੀ ਮੁੱਲ ਜੀ ਹੋਣਾ ਠੀਕ ਹੈ ਜੀ ਦੋ ਤੋ ਟਾ ਤੁਹਾਡੇ ਅੰਗਰ ਦਾ ਲਾ ਤੁਹਾਨੂੰ ਬੜਾ ਦਾ ਘੱਟ ਲੱਭਦਾ ਇਹ ਟਾ ਲਾ ਮਹੀਨਾ ਸਾਜੀ ਹਾਂਜੀ ਹਾਂਜੀ ਲੋ ਜੀ ਚੈੱਕ ਕਰ ਸਕਦੇ ਜੀ ਟਾਲੀ ਇਹ ਇੱਕ ਸੰਗਾਂ ਬਿਲਕੁਲ ਖੱਡੋ ਤੇ ਦੁੱਧੀ ਨਮਕ ਤੇ ਆ ਗਈ ਉਹਨਾਂ ਨੂੰ ਦੁੱਧ ਦਾ ਡਰਮ ਇਹ ਦੁੱਧ ਦਾ ਡਰਮ ਜਿੱਤਾਂ ਆਪਾਂ ਕਹਿ ਦਿੰਦੇ ਆ ਸਵੇਰ ਜੀ ਇਹ ਜੀ ਸਵੇਰ ਦੁਜਾ ਮਾਂ ਝੋਟੀ ਦਾ ਅੱਛਾ ਜੀ ਤੇ ਰਿਕਾਰਡ ਬਹੁਤ ਤਗੜਾ ਵਾ ਘਰ ਵਾਲੇ ਤੇ ਕਹਿੰਦੇ ਵੀ ਅਸੀਂ 18 ਕਿਲੋ ਦੁੱਧ ਚਾਉਂਦੇ ਰਾਂ ਪਰ ਆਪਾਂ ਮੈਨੂੰ ਮੀਂਹ ਦਿਆ ਵੀ 15 16 ਕਿਲੋ ਤੋਂ ਮਹੀ ਨਹੀਂ ਮਰਦੀ ਦੁੱਧ ਨੂੰ ਅੱਛਾ ਜੀ ਜਿੱਥੇ ਮਰਦੀ ਕੋ ਫਲਾਰ ਕੇ ਚਾਉਂਦਾ ਰਵੇ ਦੇਣਾ ਇਹਨੇ ਦੋ ਲੈਣੇ ਜੀ ਵੱਧ ਤੋਂ ਵੱਧ ਕੋਈ ਮੈਂ ਅੱਜ ਰਾਤ ਨੂੰ ਸੁਪੇ ਅੱਛਾ ਜੀ ਬਾਕੀ ਆਪਾਂ ਖੋਲ ਕੇ ਚਲਾ ਕੇ ਤੁੰਦੇ ਠੀਕ ਹੈ ਠੀਕ ਹੈ ਲਓ ਜੀ ਰੈਸੀਡੈਂਟ ਆਈ.ਡੀ. ਦੇ ਹਿਸਾਬ ਨਾਲ ਹਣ ਪਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮਾਲੀ ਨੂੰ ਤੇ ਹੈ ਇਹ ਵੀ ਆ ਗਈ ਆ ਜਾ ਦੂਏ ਪੜਪੜ ਵਾਲੀ ਨਹੀਂ ਹੈਗੇ ਤਾਂ ਉਹ ਨਹੀਂ ਕੀ ਕਰ ਸਕਦੇ ਹੁਣ ਨਹੀਂ ਅੱਗੇ ਤੋਂ ਨਹੀਂ ਪਛੇਮ ਪਣੀ ਪਈ ਆ ਤੇ ਸੂਲ ਦਾ ਕੀ ਜੱਡਾਂ ਲੱਗਾ ਰਿਹਾ ਕਰਮਾਲੀ ਦੇ ਤੇ ਟੀਮਾਂ ਨੇ ਤੇ ਅੰਦਾਜ਼ਾ ਲਾਉਂਦਾ ਹੋ ਵੀ ਤੱਕਦਾ ਸਾਰਾ ਕਿਲੋ ਠੀਕ ਹੈ ਬਾਕੀ ਨਾਲਾਂ ਨੂੰ ਤਾਂ ਜਿਹੜੀਆਂ ਕਾਫੀ ਆ ਗਈਆਂ ਹਵਾ ਨੇ ਤੇ ਉਹ ਵੀ ਆਪਾਂ ਲਾਗੇ ਰੋ ਜਰੂਰ ਚੈੱਕ ਕਰਾਵਾਂਗੇ ਤੁਹਾਨੂੰ ਜੇ ਬੜਾ ਲੋਜੀ ਬਿਲਕੁਲ ਜੀ ਨੂੰ ਪਿਆਰ ਆਪਾਂ ਗੱਭਣ ਕਹਿੰਦੇ ਆ ਇੱਕ ਜਾਂ ਦੋ ਦਿਨ ਪਹਿਲਾਂ ਲੈ ਜੂਗੀ ਦੁਬਾਕੀ ਥਾਂ ਪਾਟਾ ਜਿਹੜਾ ਬਹੁਤ ਹੀ ਚੰਗਾ ਨਾ ਕਰ ਮਾਰੀ ਦੇ ਆਹ ਦਹੀ ਆ ਔਲ ਜੀ ਕਰਨ ਮੇਰੇ ਖਾਲਸਾ ਸੋਈ ਪੈਣਾ ਅੱਜ ਠੀਕ ਆ ਠੀਕ ਆ ਲੋਜੀ ਬਿਲਕੁਲ ਤਿਆਰ ਦੇ ਚੜ ਚੰਮਦੇ ਨਾੜਾ ਨੂਣਾ ਜਿਹੜੀਆਂ ਕਾਫੀ ਆ ਗਈਆਂ ਮੈਂ ਪੱਧਲੇ ਚੰਮ ਲਈਆ ਤੇ ਇਹਦੇ ਵਿੱਚੋਂ ਸਾਈਡਾਂ ਤੇ ਕੱਲਾ ਕੱਲਾ ਥਾਂ ਤੇ ਲੋ ਕੱਲਾ ਥਾਂ ਲੱਗਾ ਪਿਆ ਵਾ ਤੇੱਦਿਆਂ ਸੂਆ ਸੂ ਵੀ ਕਰਮਾ ਲਈ ਲੈ ਆ ਹਟੋ ਹੌਂਡੀ ਬੜੀ ਜਿਤਾਵਾਂ ਕਿ ਹੂੰ ਤਾਂ ਯਾਰ ਗਲੀ ਸਾਹਣ ਤਾਂ ਵੀ ਆਪਾਂ ਦਿਖਾਉਂਦੇ ਕਿਡੀਆਂ ਹਵਾਨੇ ਤੇ ਨਾੜਾ ਨੂੜਾ ਜਿਹੜੀਆਂ ਕਾਫੀ ਆ ਗਈਆਂ ਵਾ ਛੇੜੀ ਮੜੀ ਜੇ ਵੀ ਹਿਸਾਬ ਨਾਲ ਕੋਈ ਵੀ ਭਰਾ ਸੂਈ ਕਰਕੇ ਲਵੇਗੇ ਸੂ ਪੈਣੀ ਵੀ ਜੀ ਠੀਕ ਐ ਚਲੋ ਲਾਉਂਦੇ ਚੈੱਕ ਕਰ ਸਾਡੇ ਤੇ ਹਵਾਨੇ ਤੇ ਤੇ ਮਿਲਕ ਵਾਂ ਦੇ ਵੀ ਚੜੀ ਲੱਗੀ ਕਰਮ ਵਾਲੀ ਦੇਖਣਾ ਹੋ ਸਕਦਾ ਘੰਟੇ 2 ਘੰਟੇ ਤੱਕ ਸੂਈ ਪਵੇ ਠੀਕ ਐ ਠੀਕ ਐ ਹਾਂਜੀ ਲਓ ਇਹਨਾਂ ਬੜਾ ਪਿਆਰ ਦੇ ਬਈ ਜਿਹੜਾ ਹੈ ਮੋਲ ਮੋਹਨ ਵੀਰ ਜੀ ਡੇਢ ਦੀ ਦੇ ਦੀਏ ਮਈ ਜੱਡੀ ਵੱਡੀ ਆ ਰਿਕਾਰਡ ਵੀ ਬਹੁਤ ਤਕੜਾ 15 16 ਕਿਲੋ ਹੱਸ ਕੇ ਦੁੱਧ ਭਰੂਗੀ ਭਰੂਗੀ ਨਹੀਂ ਅੱਛਾ ਜੀ ਹਾਂ ਜੀ ਠੀਕ ਹੈ ਇਹ ਕਰੀਏ ਜਿਹੜੀ ਨਹੀਂ ਮਈਆਂ ਦਾ ਤੁਹਾਨੂੰ ਪਤਾ ਲੋ ਵੀ ਥੋੜਾ ਹਾਂ ਜੀ ਤੇ ਪਰ ਆਪਾਂ ਤੁਹਾਨੂੰ ਪਤਾ ਘਰਾਂ ਚੋਂ ਮਾਲ ਲਿਆ ਹੁੰਦਾ ਬਿਲਕੁਲ ਜਾਇਜ਼ ਲਿਆ ਵਾ ਠੀਕ ਆ ਤੇ ਜਾਇਜ਼ੀ ਗਾੜੀ ਦੇ ਦੇਣਾ ਵੀ ਪਰਮਾ ਨੂੰ ਠੀਕ ਜੀ ਠੀਕ ਆ ਤੇ ਇਹ ਵੀ ਜੀ ਲਾਸਟ ਹਾਨਾ ਜਿਹੜੀ ਆਪਾਂ 1 30 ਦੀ ਮਈ ਦੇ ਦੀਏ ਹੋਰ ਕਰ ਦੇ ਕੇ ਥੋੜਾ ਬੋੜਾ ਹੋਰ ਕਰ ਦਈਏ ਹਾਂ ਜੀ 15 ਛੱਡ ਦਈਏ 15 ਦੀ ਲਾਸਟ ਵੀ ਜੀ ਦੇਣੀ ਆ ਮੈਂ ਠੀਕ ਹੈ ਲਓ ਜੀ 1,15,000 ਦੀ ਦੋਸਤਾਂ ਵਿੱਚੋਂ ਜਿਹੜਾ ਦੁੱਧ ਪਾਈ ਕਹਿੰਦਾ ਕਿ ਮੈਂ ਨਾ ਦੇਣਾ ਹੀ ਦੇਣਾ ਵੀ ਜਿੱਥੇ ਮਰਜੀ ਕੋਈ ਵੀਰ ਭਰਾ ਖਿਲਾੜ ਕੇ ਚੋਲੇ ਵੱਧ ਚੋਲੇ ਤੇ ਉਹਦੀ ਸੇਵਾ ਤੇ ਆ ਠੀਕ ਹੈ ਠੀਕ ਪਰ ਇੰਨਾ ਮੈਂ ਹੀ ਪਿੱਛੇ ਦੁੱਧ ਦਿੰਦੀ ਆ ਜੀ 18 ਕਿਲੋ ਠੀਕ ਹੈ ਬਾਕੀ ਜੀ ਕੋਈ ਵੀਰ ਭਰਾ ਆਪਣੀ ਸੇਵਾ ਤੇ ਸੂਏ ਨੇ ਪੈਣਾ ਮੈਨੂੰ ਫੜਾ ਜੇ 2 ਘੰਟੇ 2 ਘੰਟੇ ਤੱਕ ਠੀਕ ਹੈ ਠੀਕ ਲਓ ਜੀ ਬਿਲਕੁਲ ਤਿਆਰ ਆ ਸਵੇਸ ਵਾਈ ਵੀ ਵਾਈ ਬਾਈ 2 ਘੰਟੇ ਲੱਗਦਾ ਮੈਂ ਫੋਨ ਲਾਵੇ ਕੋਈ ਵੀਰ ਭਰਾ ਤੇ ਉਹਨੇ ਚੰ ਤੇ ਗਣਾ ਪੈ ਗਈ ਕੋਈ ਬਾਕੀ ਵੀ ਜੀ ਆਪਣੀ ਸੋਈ ਹੈ ਇੱਕ ਆਪਣੀ ਚੋਗੇ ਖੜਨਾ ਤੇ ਇਹਨੇ ਵੀ ਕਰਮਾਲੀ ਨੇ ਸੋਈ ਪੈਣਾ ਵੀ ਕਿਲੋ 2 ਕਿਲੋ ਅਗਲੇ ਚੋਗੇ ਖੜਨਾ ਠੀਕ ਹੈ ਠੀਕ ਹੈ ਜੀ ਲਓ ਜੀ ਪਸ਼ੂ ਜਿਹੜੇ ਬਾਈ ਤੁਹਾਨੂੰ ਪਤਾ ਕਿ ਹਰ ਵੀਡੀਓ ਚ ਚੰਗਾ ਹੀ ਪੁੰਦਾ ਵਾ ਤੇ ਦੁੱਧ ਵਾਲੀ ਹੁੰਦੇ ਪਸ਼ੂ ਦੁੱਧ ਵਾਲੀ ਵੀ ਜੀ ਤਾਂ ਕਰਕੇ ਵੀ ਜੀ ਆਪਾਂ ਕੋਈ ਗੱਲ ਲਾਂਭਾ ਨਹੀਂ ਹਾਂਜੀ ਹਾਂਜੀ ਅਬੀ ਅਗੇ ਅਗਲੇ ਦੇ ਉਹ ਜਿੰਤਰਾ ਰੁਪਈਏ ਲਈਦੇ ਤੇ ਰੁਪਈਆਂ ਦਾ ਮੁੱਲ ਮੋੜੀ ਦਾ ਬਿਲਕੁਲ ਸਹੀ ਗੱਲ ਹੈ ਬਿਲਕੁਲ ਜੀ ਸਹੀ ਜੇ ਆਪਾਂ ਕਿਸੇ ਤੋਂ ਲੱਖ ਲਿਆ ਤੇ ਲੱਖ ਵਾਲੀ ਚੀਜ਼ ਦੇਤੀ ਹੈ ਜੇ ਕਿਸੇ ਤੋਂ 50000 ਲਿਆ ਤੇ 50000 ਲਈ ਦੇਤੀ ਹੈ ਬਿਲਕੁਲ ਸਹੀ ਗੱਲ ਆ ਜੀ ਇਹ ਨਹੀਂ ਵੀ ਡੇਢ ਲਿਆ ਦੇ ਗੰਦੀ ਪੰਜਾਹ ਵਾਲੀ ਆ ਨਹੀਂ ਨਹੀਂ ਆਪਣੇ ਚੰਨੀ ਕਿਉਂਕਿ ਆਪਾਂ ਜੇ ਤਾਂ ਸਾਰੀ ਦਿਹਾੜੀ ਭੱਜੇ ਫਿਰਦੇ ਆ ਮਿਹਨਤ ਕਰਦੇ ਆ ਉਹ ਉਤਰਾਂ ਅਗਲੇ ਵੀ ਭੱਜੇ ਫਿਰਦੇ ਆ ਉਹਦੇ ਰੁਪਏ ਚਲੋ ਆਪਣੀ ਇਹ ਨਹੀਂ ਆਪਾਂ ਆਂਦੇ ਵੀ ਮੁਕਤੀ ਦੇ ਦਿੰਨੇ ਕਿਨੋਂ ਹਾਂਜੀ ਹਾਂਜੀ ਆਪਣੀ ਰੋਟੀ ਪਾਣੀ ਰੱਖ ਕੇ ਦਈ ਦੇ ਚਲੋ ਰੋਟੀ ਪਾਣੀ ਕਰਕੇ ਹਰ ਕੋਈ ਬੰਦਾ ਤੁਹਾਨੂੰ ਪਤਾ ਕਮਾਈ ਵਾਸਤੇ ਭੱਜਦਾ ਜਾਂ ਆਪਣੀ ਕਮਾਈ ਰੱਖ ਕੇ ਦਈਦਾ ਇਹ ਨਹੀਂ ਆਂਦੇ ਵੀ ਬਿਲਕੁਲ ਹੀ ਅਸੀਂ ਮੰਨ ਲਓ ਮੁਕਤੀ ਦੇ ਦਿੰਨੇ ਕਿਨੋਂ ਹਾਂਜੀ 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 ਬਿਲਕੁਲ ਬਿਲਕੁਲ ਕੋਈ ਵੀ ਬੰਦਾ ਕੰਮ ਕਰਦਾ ਤੇ ਆਪਣੀ ਮਿਹਨਤ ਆਪਣੀ ਰੱਖ ਕੇ ਤੇ ਫੇਰੀ ਅੱਗੇ ਨਹੀਂ ਹਰ ਰੋਟੀ ਰੱਖੀ ਦੇ ਥੋੜੇ ਜਿਹਾ ਤਰ੍ਹਾਂ ਕਹਿੰਦੇ ਨੇ ਹੁੰਦੇ ਸਿਆਣਿਆਂ ਦਾ ਘਾਵ ਤੇ ਆਂਡਾ ਖਾਈਦਾ ਕੁਗੜੀ ਬਚਾਈਦੀ ਹੈ ਹਾਂਜੀ ਹਾਂਜੀ ਕੁਗੜੀ ਨਹੀਂ ਖਾਈਦੀ ਬਿਲਕੁਲ ਸਹੀ ਗੱਲ ਆ ਚਲੋ ਆਸਿਆਂ ਦਾ ਫੇਰ ਆਂਡੇ ਦਾ ਤੇ ਜੇ ਕੋਕੜੀ ਖਾਲਾ ਕੇ ਤੇ ਫੇਰ ਆਂਡੇ ਕਿਥੋਂ ਲੈ ਆਂਡੇ ਕਿਥੋਂ ਲੈ ਠੀਕ ਹੈ ਲਓ ਜੀ ਵੀਡੀਓ ਕਮਾਈ ਕਰੀ ਜਾਵਾਂ ਇਹੋ ਜਿਹੇ ਵੀਰ ਜੀ ਮੇਰੇ ਕੋਲ ਗਾਗ ਲੱਗੀਆਂ ਜਿਨ੍ਹਾਂ ਦੇ ਘਰਾਂ 'ਚ ਮੇਰੇ ਗਿਆ 20 22 22 ਮਰਜਾਂ ਚੱਲ ਗਈਆਂ ਅੱਛਾ ਜੀ ਤੇ ਜੇ ਮੰਨ ਲਓ ਪਹਿਲੇ ਦਿਨ ਤੋਂ ਚੰਗੀਆਂ ਦਿੱਤੀਆਂ ਤੇ ਫੇਰ ਹੀ ਚੱਲ ਗਈਆਂ ਫੇਰੀ ਫੇਰੀ ਆਦੇ ਹਾਂਜੀ ਨਹੀਂ ਕੋਈ ਅੱਡੇ ਤੇ ਵੜਦਾ ਨਹੀਂ ਨਹੀਂ ਹੁੰਦਾ ਜੀ ਇਹ ਤਾਂ ਗੱਲ ਸਹੀ ਹੈ ਲਓ ਬਾਜੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ